ਆਰਥਿਕ ਮੰਦੀ ਕਾਰਨ ਸੂਤ ਫੈਕਟਰੀ ਦੇ ਦੋ ਯੂਨਿਟ ਬੰਦ ਹੋਏ ਤਾਂ ਵੱਡੀ ਗਿਣਤੀ ਦੇ ਵਿੱਚ ਕਰਮਚਾਰੀ ਬੇਰੁਜ਼ਗਾਰ ਹੋਏ ਅਜਿਨਾਂ ਨੂੰ ਉਹਨਾਂ ਦੀ ਬੰਦ ਦੀ ਤਨਖਾਹ ਤੱਕ ਨਹੀਂ ਮਿਲੀ ਇਸ ਤੋਂ ਅੱਕ ਕੇ ਬੇਰੁਜ਼ਗਾਰ ਹੋਏ ਕਰਮਚਾਰੀਆਂ ਨੇ ਭਿਆਨਕ ਗਰਮੀ ਦੇ ਵਿੱਚ ਫੈਕਟਰੀ ਦੇ ਮਾਲਕਾਂ ਖਿਲਾਫ ਤਨਾ ਦੇ ਕੇ ਜਿੱਥੇ ਰੋਸ਼ ਪ੍ਰਦਰਸ਼ਨ ਸ਼ੁਰੂ ਕੀਤਾ ਉੱਥੇ ਹੀ ਉਹਨਾਂ ਕਿਹਾ ਕਿ ਤਨਖਾਹ ਦੇ ਨਾਮ ਤੇ ਲਾਰੇ ਲਗਾਏ ਜਾ ਰਹੇ ਨੇ ਜਿਸ ਕਾਰਨ ਅਸੀਂ ਕਾਫੀ ਪਰੇਸ਼ਾਨ ਹਾਂ ਸਾਹਿਬ ਜੀ ਕੀ ਸਮੱਸਿਆ ਕੀ ਹੈ ਜੀ ਸਾਡਾ ਤਾਂ ਸੈਲਰੀ ਨਹੀਂ ਮਿਲੀ ਜੀ ਅਜੇ 2 ਮਹੀਨੇ ਹੋ ਗਏ ਸੈਲਰੀ ਨੂੰ ਲੈ ਇਹਨੂੰ ਉਹ ਨਾ ਹੁਣ ਦੇਣ ਦਾ ਕੋਈ ਕਹਿ ਰਹੇ ਨੇ ਲਾਰੇ ਜੇ ਲਾਈ ਜਾਂਦੇ ਨੇ ਕਹਿੰਦੇ ਕਿ ਅੱਜ ਦੇ ਦਾਂਗੇ ਕੱਲ ਦੇ ਦਾਂਗੇ ਹੁਣ ਹਫਤਾ ਹੋ ਗਿਆ ਕਹਿੰਦੇ ਜੀ ਕਿ ਬੁੱਧਵਾਰ ਨੂੰ ਦੇ ਦਾਂਗੇ ਬੁੱਧਵਾਰ ਨੂੰ ਵੀ ਨਹੀਂ ਆਇਆ ਅੱਜ ਸ਼ੁੱਕਰਵਾਰੀ ਹੁਣ ਕਹਿੰਦੇ ਫੇਰ ਸੋਮਵਾਰ ਨੂੰ ਦਵਾਂਗੇ ਫੈਕਟਰੀ ਜਲਦੀ ਕਿ ਬੰਦ ਹੋ ਗਈ ਹਾਂ ਜੀ ਇਹ ਤਾਂ ਬੰਦ ਹੋ ਗਈ ਹੁਣ ਲੈ ਨਾ ਪਾਵਰ ਆ ਰਹੀ ਹੈ ਕਲੋਨੀ ਵਾਲੇ ਬੰਦੇ 20 25 ਅੰਦਰ ਰਹਿੰਦੇ ਨੇ ਉਹਨਾਂ ਨੂੰ ਨਾ ਪਾਵਰ ਆ ਨਾ ਖਾਣ ਨੂੰ ਕੰਟੀਨ ਵਾਲੇ ਨੂੰ ਵੀ ਪੈਸੇ ਨਹੀਂ ਮਿਲੇ ਹੁਣ ਬੰਦਾ ਕਰੂਗਾ ਕੀ ਜੀ ਫਿਰ ਤੁਸੀਂ ਕਿੱਥੇ ਕਿੱਥੇ ਚੱਲ ਗਈ ਉਹ ਤੇ ਡੀਜੀ ਚੱਲਦੀ ਸੀ ਉਹਦੇ ਵੀ ਪਾਵਰ ਖਤਮ ਹੋ ਗਿਆ ਤੇਲ ਖਤਮ ਹੋ ਗਿਆ ਅੱਛਾ ਤਾਂ ਹੀ ਤਾਂ ਖੜੇ ਆ ਜੀ ਉਹਦੇ ਉਠੀ ਪਾਣੀ ਕਿੱਥੋਂ ਮਿਲਦਾ ਫਿਰ ਹੁਣ ਉਹ ਕਦੇ ਕਦੇ ਕੰਟੀਨ ਵਾਲਾ ਬੁਲਾ ਦਿੰਦਾ ਜੀ ਤਾਂ ਠੀਕ ਆ ਨਹੀਂ ਤਾਂ ਭੁੱਖੇ ਰਹਿਣ ਕਿੰਨਾ ਖਾ ਕਿੰਨੀ ਰੈਂਦੀ ਣੋਡੀ ਆ ਮੇਰੀ ਤਾਂ 35000 ਰੈਂਦੀ ਜੀ 35000 ਕਿੰਨੇ ਮੁਲਾਜ਼ਮ ਅੰਦਰ ਕੰਮ ਕਰਦੇ ਆ ਅੰਦਰ ਤਾਂ ਕਰਦੇ 100 150 ਹੈਗੇ ਜੀ ਸਭ ਵੀ ਖਾ ਦੇਦੀ ਆ ਸਾਰਿਆਂ ਦੀ ਰਹਿੰਦੀ ਆ ਜੀ ਹਾਂਜੀ ਦਰਸ਼ਕੋ ਨੋ ਜੀ अच्छा जी ऊर्जा कंपनी काम करदे जी ऊर्जा किथे ਕਾ ਜੀ ਇਹ ਉਜ ਭਟੀਆਂ ਚ ਅੱਜ ਕੀ ਪ੍ਰੋਬਲਮ ਸਮੱਸਿਆ ਕੀ ਥੋੜੀ ਸਾਡੀ ਪੇਮੈਂਟ ਨਹੀਂ ਪਾ ਰਹੇ ਦੋ ਤਾ ਮਹੀਨੇ ਪੇਮੈਂਟ ਸਾਡੀ ਖੜੀ ਹੈ ਜੀ ਪੇਮੈਂਟ ਨਹੀਂ ਪਾ ਰਹੇ ਸਾਡੀ ਕੀ ਸਾਡੀ ਪੇਮੈਂਟ ਹੈਗਾ ਜੀ ਥੋੜੀ ਜੋ ਤੇ ਕਰ ਰਹੇ ਸੀ ਨੈਟੂ ਕੀ ਕਰ ਰਹੇ ਸਾਡੀ ਕਿਉਂ ਸਾਡੀ ਪਾ ਨਹੀਂ ਰਹੇ ਹੈ ਅੰਦਰ ਤੁਸੀਂ ਮਜ਼ਦੂਰੀ ਕਰਦੇ ਹੋ ਅੰਦਰ ਕੀ ਕੰਮ ਕਰਦੇ ਹੋ ਅੰਦਰ ਅਸੀਂ ਮਸ਼ੀਨਾਂ ਚਲਾ ਰਹੇ ਹਾਂ ਜੀ ਮਸ਼ੀਨਾਂ ਚਲਾ ਰਹੇ ਕਾਦੀ ਮਸ਼ੀਨਾਂ ਚੱਲਦੀਆਂ ਅੰਦਰ ਕਾਟਿੰਗ ਚਲਾ ਰਹੇ ਹਾਂ ਕਾਟਿੰਗ ਹਾਂ ਜੀ ਕੀ ਕਹਿੰਦੇ ਕੀ ਹੋਂ ਤਰਖਾ ਸਾਡੀ ਵੀ ਪੇਮੈਂਟ ਪਾ ਨਹੀਂ ਦੋ ਮਹੀਨੇ ਹੋ ਗਏ ਸਾਨੂੰ ਸਾਡੇ ਮਕਾਨ ਕਿਰਾਏ ਮੰਗ ਕਿੰਨੀ ਪੇਮੈਂਟ ਹੈ ਤੁਹਾਡੀ ਜੀ ਸਾਡੇ ਹੈਗੇ ਨਾਲੋਂ ਦੱਸਦਾ ਛੱਡ ਕੇ ਤੁਹਾਡੀ ਬਣੀ ਹੋਈ ਹੈ ਜੀ ਇੱਕ ਕਿ ਮਿੰਟ ਲਿਆ ਹਾਂ ਜੀ ਕੀ ਕਹਿੰਦੇ ਕੀ ਕਾਰਨ ਕੀ ਆ ਮੈਂ ਫੋਨ ਚੱਕਦੇ ਨਹੀਂ ਹੈਗੇ ਸਾਡੇ ਕੱਲ ਪਹਿਨ ਸੋਮਵਾਰ ਮੰਗਰ ਰੱਖਿਆ ਇਹਨੂੰ ਹੁਣ ਮੁੜ ਕੇ ਨਾਲ ਫੋਨ ਚੱਕਦੇ ਹਾਂ ਜੀ ਬਾਸ ਤੇ ਫੈਕਟਰੀ ਚੱਲਦੀ ਹੈ ਕਿ ਬੰਦ ਹੋ ਗਈ ਜੀ ਨਹੀਂ ਬੰਦ ਕਰੀ ਵਜੋਂ ਫੈਕਟਰੀ ਬੰਦ ਕਰੀ ਹਾਂ ਜੀ ਕੀ ਕਾਰਨ ਫੈਕਟਰੀ ਬੰਦ ਕਿਉਂ ਹੋ ਗਈ ਕੋਈ ਪਤਾ ਨਹੀਂ ਹਲੇ ਕੀ ਦੱਸਦੇ ਕੁਝ ਨਹੀਂ ਹੈਗੇ ਸਾਡੇ ਠੀਕ ਕੀ ਨਾ ਬੀਬੀ ਜੀ ਸਰਵਿਲਾ ਦੇਵੀ ਕੀ ਸਮੱਸਿਆ ਹੈ ਸਭ ਲੋਕ ਕੰਮ ਕਰ ਰਹੇ ਕੰਮ ਤੇ ਕਰੇ ਹੋਏ ਸਾਲ بھر سے ਕਰ ਰਹੀ ਹੂੰ ਉਸਕੇ ਬਾਅਦ ਆ 2 ਮਹੀਨੇ ਸੇ ਪੇਮੈਂਟ तो उसके बाद बोल रहा कि सोमवार देंगे मंगलवार देंगे बुधवार देंगे ऐसे करते करते बोलते कंपनी चलाएंगे उसके बाद एक एकाएक कंपनी बंद कर दिया पेमेंट देना जी आप कहाँ रहते हो मछे कैसे के वारे? गुजारा क्या करेंगे हम लोग गरीब आदमी किधर से किधर कर लेते हैं ਉਹ ਕਹਤੇ ਕਹ ਹੈ ਆਪਕੋ ਪੇਮੈਂਟ ਦੇ ਦੇ ਹਮ ਲੋਕ ਕੇ ਪੇਮੈਂਟ ਚਾਹੀਏ ਕਹਤੇ ਕਹ ਹੈ ਜੀ ਇਹ ਕਹਤਾ ਹੈ ਕਿ ਸੋਮਾਰ ਕੇ ਦੇਗੇ ਕਿਤਨੇ ਸੋਮਾਰ ਬੋਲ ਦਿਆ ਦਿਆ ਨਹੀਂ ਆਪਨੇ ਲੇਬਰ ਇਨਸਪੈਕਟਰ ਕੋ ਫੋਨ ਕੀਆ ਜੋ ਲੇਬਰ ਇਨਸਪੈਕਟਰ ਹੁੰਦਾ ਹੈ ਨਹੀਂ ਜੀ ਨਹੀਂ ਕੀਆ ਬੋਲ ਜਿਹਨੂੰ ਜੀ ਕੀ ਮਸਲਾ ਕੀ ਹੈ ਬੜਾ ਬਾਹਰ ਬੜਾ ਜੇ ਬੈਠੇ ਤਾਂ ਤਨਖਾਹ ਨਹੀਂ ਮਿਲਦੀ ਇਸ ਕਰਕੇ ਜੀ ਅਸਲ ਦੇ ਵਿੱਚ ਥੋੜੀ ਜਿਆਦਾ ਰੈਸੈਸ਼ਨ ਚੱਲ ਰਿਹਾ ਅੱਛਾ ਜੀ ਤੇ ਉਹਦੇ ਕਰਕੇ ਥੋੜੀ ਜਿਆਦਾ ਚਰਲੀ ਫੈਕਟਰੀ ਕਲੋਜ਼ ਕੀਤੀ ਆ ਫੈਕਟਰੀ ਚੱਲੇਗੀ ਤੇ ਸਾਰਿਆਂ ਦੀ ਬੌਜੀ ਦੇ ਨਾਲ ਗੱਲ ਹੋਈ ਸੀ ਉਹ ਕਹਿੰਦੇ ਵੀ ਸੋਮਵਾਰ ਮੰਗਲਵਾਰ ਸਾਰਿਆਂ ਦੀ ਇਹ ਜੀ ਫੈਕਟਰੀ ਬੰਦ ਹੋ ਗਈ ਕਿ ਜੇ ਕੋਈ ਜਲਦ ਮਤਾ ਪਤਾ ਚਲਦੇ ਤਦ ਤੱਕ ਇਹਦਾ ਮੰਦਾ ਚੰਰਿਆ ਜੀ ਉਹਦੇ ਕੱਪੀ ਆ ਕਿੰਨੇ ਬਲਾਜ ਨੇ ਕੰਮ ਕਰਦੇ ਅੰਦਰ ਤਰਦਾ ਜਾ ਅ ਇਹ ਤਾਂ ਨਹੀਂ ਕੋਈ ਅੰਦਾਜ਼ਾ 100 ਕਿਤੇ ਕਿਤੇ ਪਲਾਨ ਹੋਏਗਾ ਜੇ ਅੰਦਰ ਬਲਾਜ ਜਿਹੜੇ ਹੈਵੀ ਕਲੋਨੀਆ ਚ ਰਹਿੰਦੇ ਬਿਜਲੀ ਪਾਣੀ ਵੀ ਹੈ ਨਹੀਂ ਅੰਦਰ ਦਿੱਕਤ ਤਾਂ ਕੋਈ ਨਹੀਂ ਦੋ ਕੀ ਤਰ ਜੀ ਅੰਦਰ ਜਿਹੜੇ ਥੋੜੀ ਜਿਹੀ ਵਾਲੇ ਤੇ ਕਲੋਨੀ ਵਾਲੇ ਹੈਗੇ ਥੋੜੀ ਜਿਹਾ ਬੰਦੇ ਆ ਉਹਨਾਂ ਕੋਲ ਬਿਜਲੀ ਪਾਣੀ ਹੈ ਨਹੀਂ ਅੰਦਰ ਹਲੇ ਨਹੀਂ ਜੀ ਹਲੇ ਬਿਜਲੀ ਪਾਣੀ ਤੇ ਬਿਠਾ ਬੈਠੇ ਬਚਾ ਨਹੀਂ ਪਾਣੀ ਦਾ ਉਹਦਾ ਇੰਤਜ਼ਾਮ ਹੁੰਦਾ ਡੀਜੀ ਚਲਾਉਂਦੇ ਆ ਅਸੀਂ ਅੱਛਾ ਹ ਬਿਜਲੀ ਦੇ ਨਾਲ ਲੇਟ ਦਨ ਰੋਟੀ ਪਾਣੀ ਦਾ ਫੈਕਟਰੀ ਨੂੰ ਕਿੱਥੋਂ ਦੇ ਰੋਟੀ ਪਾਣੀ ਤਾਂ ਕੰਟੀਨ ਚੱਲਦੀ ਹੈ ਜੀ ਕੰਟੀਨ ਚੱਲਦੀ ਹੈ ਜੀ ਕੱਟਕ ਸ਼ੁਰੂ ਹੁੰਦੀ ਸਵੇਰ ਵਾਲੀ ਫੈਕਟਰੀ ਇਹ ਜੀ ਆ ਬੱਸ ਮੰਡੇ ਤੋਂ ਮੰਡੇ ਚੱਲਦਾ ਹਾਂ ਮੈਨੂੰ ਕਿ ਮੰਡੇ ਤੋਂ ਜੀ ਹਾਂ ਜੀ ਸੋਮਰ ਮੰਗਲਵਾਰ ਬਾਉ ਜੀ ਨਾਲ ਗੱਲ ਹੋਈ ਹੈ ਵੀ ਹਾਂ ਤਰ੍ਹਾਂ ਖਾ ਮਿਲ ਜਾਈਗੀ ਦੱਸ ਦਿਓ ਕਿ ਮਾਚੀ ਵਾੜਾ ਦੇ ਕੋਹਾੜਾ ਰੋਡ ਅਤੇ ਰਾਹੋ ਰੋਡ ਤੇ ਪੈਂਦੇ ਪਿੰਡ ਝੋੜੀ ਨੇੜੇ ਇਹ ਫੈਕਟਰੀ ਹੈ ਜਿਸ ਦੇ ਦੋ ਯੂਨਿਟ ਬੰਦ ਹੋਏ ਨੇ ਤੇ ਵੱਡੀ ਗਿਣਤੀ ਦੇ ਵਿੱਚ ਕਰਮਚਾਰੀ ਜਿਹੜੇ ਨੇ ਬੇਰੁਜ਼ਗਾਰ ਹੋ ਗਏ ਨੇ ਉਹਨਾਂ ਦੀ ਤਨਖਾਹ ਉਹਨਾਂ ਨੂੰ ਨਹੀਂ ਮਿਲੀ ਤੇ ਹੁਣ ਦੇਖਣਾ ਹੋਵੇਗਾ ਕਿ ਇਹਨਾਂ ਦੇ ਧਰਨਾ ਪ੍ਰਦਰਸ਼ਨ ਕਰਨ ਤੋਂ ਬਾਅਦ ਆਖਿਰਕਾਰ ਕਦੋਂ ਫੈਕਟਰੀ ਦੇ ਮਾਲਕ ਇਹਨਾਂ ਕਰਮਚਾਰੀਆਂ ਨੂੰ ਇਹਨਾਂ ਦੀ ਤਨਖਾਹ ਦਿੰਦੇ ਨੇ